ਏਕ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਵੇ ਸਤਿਗੁਰ ਪੂਰਾ। ਇਹਦਾ ਮਤਲਬ ਸਤਿਗੁਰ ਕਿਤੇ ਬਾਹਰ ਆ? ਨਾ ਨਾ ਨਾ। ਜੋਤ ਕਿਤੇ ਬਾਹਰ ਆ? ਨਾ ਨਾ ਨਾ। ਕਿੱਥੇ ਆ? ਅੱਗੇ ਸੁਣੀਏ। ਆਪੇ ਆਪੇ ਪਰਖੈ ਕੀ ਤੋਨ ਘਟ ਅੰਤਰ ਆਪੈ ਬਣਤਰ ਬਣਾਵਣਿਆ। ਸਮਝੋ, ਹੱਥ ਜੋੜ ਕੇ ਬੇਨਤੀ ਕਰਦਾ, ਹੁਣੀ ਸਮਝ ਲਓ, ਹੁਣੀ ਸਮਝ ਲਓ। ਹੱਥ ਕਿਉਂ ਜੋੜਦਾ? ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਤੇ, ਅਗਰ ਤੁਸੀਂ ਬੰਦੇ ਨਾ ਬਣੇ, ਅਗਰ ਫੇਰ ਕਹਿ ਰਿਹਾ ਮੈਂ, ਅਗਰ ਜੋਤ ਨੂੰ ਨਾ ਪਛਾਣਿਆ ਤੁਸੀਂ, ਸਿਰ ਤੇ ਪੱਗਾਂ ਜ਼ਰੂਰ ਬੰਨੀਆਂ ਹੋਈਆਂ ਆ, ਸਿਰ ਤੇ ਪੱਗਾਂ ਜ਼ਰੂਰ ਆ, ਪਰ ਜਿਹੜਾ ਦਿਮਾਗ ਦੇ ਵਿੱਚ ਹੈ ਕੁਛ, ਉਹ ਕੀ ਆ? ਜ਼ੀਰੋ, ਜ਼ੀਰੋ। ਧਿਆਨ ਨਾਲ ਸੁਣਿਓ। ਅੱਗੇ ਗੁਰੂ ਸਾਹਿਬ ਕਹਿੰਦੇ ਦੂਜੀ, ਹੁਣ ਦੂਜੀ ਪੰਕਤੀ ਸ਼ੁਰੂ ਹੋ ਗਈ ਆ, ਧਿਆਨ ਕਰਿਓ। ਹਉ ਵਾਰੀ ਜੀਉ ਵਾਰੀ ਹਰ, ਹਉ ਵਾਰੀ, ਹਉ ਵਾਰੀ ਜੀਉ ਵਾਰੀ ਹਰ ਸੱਚੇ ਗੁਣ ਗਾਵਣਿਆ। ਵਾਹਿਗੁਰੂ ਨੂੰ, ਵਾਹਿਗੁਰੂ ਦੇ ਗੁਣ ਗਾਉਣ ਵਾਲਿਓ, ਹਰ ਲਿਖਿਆ ਆ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ। ਧੰਦਾ ਹੀ ਕਰੀ ਜਾਣਾ। ਸੁਣ ਲਓ ਗੁਰੂ ਗ੍ਰੰਥ ਸਾਹਿਬ ਦੀ ਮੰਨ ਲਓ। ਹਉ ਵਾਰੀ ਜੀ ਵਾਰੀ ਹਰ ਸੱਚੇ ਗੁਣ ਗਾਵਣਿਆ, ਹਰ ਦੇ ਗੁਣ ਗਾਉਂਦਿਆਂ ਕੀ ਹੋਣਾ? ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸਮਝ ਲਓ, ਨਹੀਂ ਸਮਝ ਆ ਰਹੀ, ਫੇਰ ਸੁਣਾ ਕਰੀ। ਹਉ ਵਾਰੀ, ਮੈਂ ਵਾਰੀ ਜਾਨਾ, ਜੀਓ ਵਾਰੀ ਹਰ ਸੱਚੇ ਕੇ ਗੁਣ ਗਾਵਣਿਆ। ਬਾਂਝ ਗੁਰੂ ਕੈ ਸਹਿਜ ਨਾ ਪਾਏ। ਬਿਨਾਂ ਗੁਰੂ ਤੋਂ ਸਹਿਜ ਤੁਹਾਡੇ ਚ ਆ ਨਹੀਂ ਸਕਦਾ। ਕਿਉਂ? ਕਿਉਂਕਿ ਤੁਸੀਂ ਚਾਲੀ ਸ਼ਬਦ ਜਿਹਨਾਂ ਮਹਾਂਪੁਰਸ਼ਾਂ ਦੇ ਨੇ, ਤੁਸੀਂ ਕਹਿੰਦੇ ਭੁੱਖੇ ਸਾਧਾਂ ਨੂੰ ਲੰਗਰ ਛਕਾਇਆ। ਆ ਰਹੀ ਨਹੀਂ ਨਹੀਂ ਆ ਰਹੀ ਦਿਮਾਗ 'ਚ? ਘੁਮਾ ਲਓ ਥੋੜਾ ਜਿਹਾ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਫਿਰ ਧਿਆਨ ਸੁਣਿਓ। ਬਾਂਝ ਗੁਰੂ ਕੋ ਸਹਿਜ ਨਾ ਪਾਏ, ਗੁਰਮੁਖ ਸਹਿਜ ਸਮਾਵਣਿਆ। ਤੀ ਔਰ ਦੂਜੀ ਪੰਕਤੀ ਨਾਲ ਸ਼ੁਰੂ ਹੋਈ ਹੈ, ਰਹਾਉ ਸ਼ੁਰੂ ਹੋ ਗਿਆ। ਇੱਥੇ ਦੋ ਪੰਕਤੀਆਂ, ਇੱਕ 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 ਇੱਕ। ਹੁਣ ਰਹਾਉ, ਤੂੰ ਆਪੇ ਤੂੰ ਆਪੇ ਸੋਹੇ ਆਪੇ ਜਗ ਮੋਹੇ, ਤੂੰ ਆਪੇ ਨਦਰੀ ਜਗਤ ਉਹ ਰੋਵੈ। ਜਗਤ ਨੂੰ ਆਪੇ ਨਜ਼ਰਾਂ ਦੇ ਵਿੱਚ ਪਰੋ ਲੈਣਾ। ਤੂੰ ਆਪੇ ਦੁੱਖ ਸੁੱਖ ਦੇਹੇ, ਕਰਤੇ ਗੁਰ ਹਰ। ਆ ਗਿਆ ਹਰ, ਹਰ ਦੇ ਖਾਵਣਿਆ। ਗੁਰੂ ਸਾਹਿਬ ਹਰ ਦੀ ਗੱਲ ਕਰ ਰਹੇ ਆ, ਪਰ ਤੁਸੀਂ ਕੀ ਕਰਦੇ ਹੋ? ਵਾਹਿਗੁਰੂ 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 ਵਾਹ। ਲੱਖ ਲਾਹਨਤ ਹੈ ਸਾਡੇ, ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ।